ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਕਰਨਾ, ਕਹਾਣੀ ਨੂੰ ਪੂਰਾ ਸੁਣਨਾ, ਜਾਂਦੇ ਜਾਂਦੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਇੱਕ ਬਹੁਤ ਸੋਹਣਾ ਪਰਿਵਾਰ ਆ। ਪਰਿਵਾਰ ਦੇ ਵਿੱਚ ਇੱਕ ਬਜ਼ੁਰਗ ਜੋੜਾ ਤੇ ਦੋ ਉਹਨਾਂ ਦੇ ਬੇਟੇ ਆ ਤੇ ਦੋ ਨੂੰਹਾਂ ਨੇ। ਬਜ਼ੁਰਗ ਦਾ ਨਾਮ ਕਰਤਾਰ ਆ ਤੇ ਉਹਦੇ ਘਰ ਵਾਲੀ ਦਾ ਨਾਮ ਨਸੀਬ ਕੌਰ ਆ। ਨਸੀਬ ਕੌਰ ਤੇ ਕਰਤਾਰ ਸਿੰਘ ਬੈਠੇ ਆਪਣੇ ਘਰ ਦਾ ਜੋ ਉਹਨਾਂ ਦਾ ਗਾਰਡਨ ਬਣਿਆ ਹੋਇਆ, ਉੱਥੇ ਬੈਠੇ ਆ। ਜਿਹੜੀ ਕਰਤਾਰ ਦੇ ਘਰ ਵਾਲੀ ਆ ਨਸੀਬ ਕੌਰ, ਉਹ ਤੁਲਸੀ ਨੂੰ ਪਾਣੀ ਦੇ ਰਹੀ ਆ ਤੇ ਕਰਤਾਰ ਬੈਠਾ ਅਖਬਾਰ ਪੜ੍ਹ ਰਿਹਾ। ਇੰਨੇ ਨੂੰ ਉਹਨਾਂ ਦੀ ਜਿਹੜੀ ਨੂੰਹ ਆ, ਛੋਟੀ ਨੂੰਹ, ਜਿਹਦਾ ਨਾਮ ਪ੍ਰੀਤ ਆ, ਪ੍ਰੀਤ ਹਲਵਾ ਲੈ ਕੇ ਆਉਂਦੀ ਆ। ਉਹ ਆਪਣੇ ਸਹੁਰੇ ਨੂੰ ਆ ਕੇ ਕਹਿੰਦੀ ਆ ਕਿ ਪਾਪਾ ਜੀ, ਅੱਜ ਮੈਂ ਤੁਹਾਡੀ ਪਸੰਦ ਦਾ ਹਲਵਾ ਬਣਾਇਆ, ਤੁਸੀਂ ਖਾ ਕੇ ਦੇਖਿਓ, ਵਧੀਆ ਬਣਿਆ। ਤਾਂ ਚਲੋ ਨਸੀਬ ਕੌਰ ਆ ਜਿਹੜੀ, ਉਹ ਮੁਸਕਰਾ ਕੇ ਕਹਿੰਦੀ ਆ, ਨੂੰਹ ਨੇ ਇੰਨੇ ਪਿਆਰ ਨਾਲ ਹਲਵਾ ਬਣਾਇਆ ਹੋਵੇ ਤੇ ਸਹੁਰੇ ਨੂੰ ਪਸੰਦ ਨਾ ਆਵੇ, ਇਹ ਹੋ ਨਹੀਂ ਸਕਦਾ। ਚਲੋ ਉਹ ਹਲਵਾ ਖਾ ਕੇ ਉਹਨੂੰ ਕਹਿੰਦਾ ਕਿ ਵਾਹ ਧੀਏ, ਬੜਾ ਸਵਾਦ ਹਲਵਾ ਬਣਾਇਆ। ਤੇ ਇੱਦਾਂ ਹਨਾ ਦੂਜੀ ਨੂੰਹ ਵੀ ਆ ਜਾਂਦੀ ਆ। ਉਹ ਕਹਿੰਦੀ ਆ ਕਿ ਛੋਟੀ, ਤੂੰ ਕਦੋਂ ਹਲਵਾ ਬਣਾ ਲਿਆ, ਮੈਨੂੰ ਨਹੀਂ ਦੱਸਿਆ, ਮੈਂ ਤਾਂ ਆਪ ਖਾਣਾ ਸੀ। ਉਹ ਕਹਿੰਦੀ ਮੈਂ ਸਾਰਿਆਂ ਲਈ ਬਣਾਇਆ। ਕਹਿੰਦੀ ਮੈਂ ਪਾ ਕੇ ਲੈ ਕੇ ਆਉਣੀ ਆ ਸਾਰਿਆਂ ਲਈ, ਤੁਸੀਂ ਸਾਰਿਆਂ ਨੂੰ ਬੁਲਾ ਲਓ। ਚਲੋ ਕਰਤਾਰ ਸਿੰਘ ਤੇ ਨਸੀਬ ਕੌਰ ਬਹਿ ਜਾਂਦੇ ਆ, ਕੋਲ ਹੀ ਉਹਨਾਂ ਦੇ ਪੁੱਤਰ ਤੇ ਨੂੰਹ ਆ ਜਾਂਦੇ ਆ। ਸਾਰਾ ਪਰਿਵਾਰ ਬੈਠ ਕੇ ਹਲਵਾ ਖਾਂਦੇ ਆ ਤੇ ਹੱਸੀ ਮਜ਼ਾਕ ਕਰੀ ਜਾਂਦੇ ਆ। ਪਰਿਵਾਰ ਦਾ ਮਾਹੌਲ ਬਹੁਤ ਸੋਹਣਾ ਖੁਸ਼ਗਵਾਰ ਆ। ਤਾਂ ਇੰਨੇ ਨੂੰ ਉਹਨਾਂ ਦਾ ਦਰਵਾਜ਼ਾ ਖੜਕਦਾ। ਤਾਂ ਚਲੋ ਛੋਟੀ ਨੂੰਹ ਆ ਦਰਵਾਜ਼ਾ ਖੋਲ੍ਹਣ ਜਾਂਦੀ ਆ। ਜਦੋਂ ਉਹ ਦਰਵਾਜ਼ਾ ਖੋਲ੍ਹ ਕੇ ਆਈ, ਗੇਟ ਖੋਲ੍ਹਦੀ ਆ ਤਾਂ ਵੇਖਦੀ ਆ ਕਿ ਉਹਨਾਂ ਦੀ ਇੱਕ ਗੁਆਂਢਣ ਚਾਚੀ ਲੱਗਦੀ ਆ ਜਿਹੜੀ, ਉਹ ਭੱਜੀ ਭੱਜੀ ਆਉਂਦੀ ਆ ਤੇ ਆ ਕੇ ਕਹਿੰਦੀ ਆ ਕਿ ਭੈਣ ਜੀ, ਭੈਣ ਜੀ, ਮੇਰਾ ਹੱਲ ਕਰੋ, ਮੈਂ ਉਸ ਘਰੇ ਹੋਰ ਨਹੀਂ ਰਹਿ ਸਕਦੀ। ਨਸੀਬ ਕੌਰ ਨੂੰ ਉਹ ਕਹਿੰਦੀ ਆ। ਤਾਂ ਨਸੀਬ ਕੌਰ ਕਹਿੰਦੀ ਕਿ ਕੀ ਹੋ ਗਿਆ ਭੈਣੇ? ਉਹ ਕਹਿੰਦੀ ਮੈਂ ਕੀ ਦੱਸਾਂ ਮੇਰੇ ਸ਼ਰਾਬੀ ਪੁੱਤ ਦਾ ਹਾਲ। ਮੇਰਾ ਸ਼ਰਾਬੀ ਪੁੱਤ ਮੈਨੂੰ ਰੋਜ਼ ਕੁੱਟਦਾ ਮਾਰਦਾ, ਘਰੋਂ ਕੱਢ ਦਿੰਦਾ, ਮੇਰੇ ਨਾਲ ਦੁਰਵਿਵਹਾਰ ਕਰਦਾ ਵੀ ਮੈਂ ਉੱਥੇ ਨਹੀਂ ਰਹਿ ਸਕਦੀ ਗੀ। ਤਾਂ ਮੈਨੂੰ ਪੈਸੇ ਚਾਹੀਦੇ ਆ ਥੋੜ੍ਹੇ ਜਿਹੇ, ਮੈਂ ਹਸਪਤਾਲ ਜਾਣਾ ਸੀ। ਮੇਰੇ ਮੁੰਡੇ ਨੇ ਮੇਰੇ ਬਹੁਤ ਜ਼ੋਰ ਦੀ ਲੱਤ ਮਾਰੀ ਤੇ ਮੇਰੀ ਨਾ ਢੂਹੀ ਦਰਦ ਕਰ ਰਹੀ ਹੈ, ਮੈਨੂੰ ਇਹ ਲੱਗਦਾ ਵੀ ਮੇਰੀ ਢੂਹੀ ਹੱਲ ਗਈ ਹੋਣੀ ਆ, ਪਰ ਮੇਰੇ ਕੋਲ ਪੈਸੇ ਹੈ ਨਹੀਂ। ਤਾਂ ਚਲੋ ਜਿਹੜਾ ਕਰਤਾਰ ਆ ਉਹ ਆਪਣੇ ਵੱਡੇ ਬੇਟੇ ਨੂੰ ਕਹਿੰਦਾ ਕਿ ਆਹ ਲੈ ਚਾਬੀ ਲੋਕਰ ਦੀ ਤੇ ਉੱਥੋਂ ਥੋੜ੍ਹੇ ਜਿਹੇ ਪੈਸੇ ਲਿਆ ਦੇ। ਹੁਣ ਮੁੰਡੇ ਨੇ ਕਦੇ ਲੋਕਰ ਨਹੀਂ ਖੋਲ੍ਹਿਆ ਸੀ, ਲੋਕਰ ਹਮੇਸ਼ਾ ਨਸੀਬ ਕੌਰ ਜਾਂ ਕਰਤਾਰ ਸਿੰਘ ਹੀ ਖੋਲ੍ਹਦੇ ਸੀ। ਕਰਤਾਰ ਸਿੰਘ ਨੇ ਆਪਣੇ ਬੇਟਿਆਂ ਨੂੰ ਕਦੇ ਵੀ ਲੋਕਰ ਦੀ ਚਾਬੀ ਨਹੀਂ ਦਿੱਤੀ ਸੀ। ਲੋਕਰ ਦੇ ਵਿੱਚੋਂ ਕੁਛ ਵੀ ਕੱਢਣਾ ਹੁੰਦਾ ਪੈਸੇ ਤਾਂ ਨਸੀਬ ਕੌਰ ਜਾਂ ਕਰਤਾਰ ਸਿੰਘ ਹੀ ਕੱਢਦੇ ਸੀ, ਪਰ ਅੱਜ ਕਰਤਾਰ ਸਿੰਘ ਨੇ ਆਪਣੇ ਬੇਟੇ ਨੂੰ ਚਾਬੀ ਫੜਾਤੀ। ਲੋਕਰ ਖੋਲ੍ਹਦਿਆਂ ਹੀ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ, ਕਿਉਂਕਿ ਲੋਕਰ ਦੇ ਵਿੱਚ ਬਹੁਤ ਸਾਰੇ ਸੋਨੇ ਦੇ ਗਹਿਣੇ ਤੇ 5-500 ਦੇ ਨੋਟਾਂ ਦੀਆਂ ਥੱਬੀਆਂ ਪਈਆਂ ਹੁੰਦੀਆਂ। ਪੈਸਾ ਤੇ ਸੋਨਾ ਵੇਖ ਕੇ ਕਿਹਦੀਆਂ ਅੱਖਾਂ ਨਹੀਂ ਖੁੱਲ੍ਹੀਆਂ ਰਹਿਣਗੀਆਂ। ਉਹ ਸੋਚਦਾ ਕਿ ਪਾਪਾ ਤੇ ਮਾਂ ਕੋਲ ਇੰਨਾ ਪੈਸਾ, ਤੇ ਰਹਿੰਦੇ ਜਮਾਂ ਸਾਦੇ ਢੰਗ ਨਾਲ ਆ, ਨਾ ਕੋਈ ਕੱਪੜੇ ਲੀੜਾ ਬਣਾਉਂਦੇ ਆ ਬਾਹਲਾ, ਨਾ ਕੁਛ ਖਾਂਦੇ ਆ ਖੁੱਲ੍ਹਾ, ਤੇ ਮਕਾਨ ਵੀ ਇਹੀ ਬਣਾਇਆ ਹੋਇਆ। ਸਾਨੂੰ ਤਾਂ ਕਦੇ ਦੱਸਿਆ ਨਹੀਂ ਵੀ ਇੰਨਾ ਪੈਸਾ। ਚੱਲ ਇਹ ਸੋਚਦੇ ਸੋਚਦੇ ਉਹ ਇੱਕ ਗੁੱਟੀ 500 ਦੇ ਨੋਟਾਂ ਵਾਲੀ ਕੱਢਦਾ, ਉਹਨੂੰ ਲਿਫਾਫੇ ਦੇ ਵਿੱਚ ਪਾਉਂਦਾ ਤੇ ਆਪਣੇ ਪਾਪਾ ਕੋਲ ਲਿਆਉਂਦਾ ਤੇ ਆਪਣੇ ਪਾਪਾ ਨੂੰ ਫੜਾ ਦਿੰਦਾ। ਤੇ ਚਲੋ ਉਹ ਗੁੱਟੀ ਦੇ ਵਿੱਚੋਂ ਕੁਛ ਕੁ ਨੋਟ ਕੱਢਦਾ, 5000 ਰੁਪਈਆ ਉਹ ਜਿਹੜੀ ਗੁਆਂਢਣ ਚਾਚੀ ਆਈ ਹੁੰਦੀ ਆ ਉਹਨੂੰ ਦੇ ਦਿੰਦਾ ਤੇ ਉਸ ਤੋਂ ਬਾਅਦ ਉਹ ਚਲੀ ਜਾਂਦੀ ਆ। ਫਿਰ ਨਾ ਦੋਨੇ ਜੀ ਗੱਲਾਂ ਕਰਨ ਲੱਗ ਜਾਂਦੇ ਆ, ਨਸੀਬ ਕੌਰ ਤੇ ਕਰਤਾਰ ਸਿੰਘ। ਉਹ ਕਹਿੰਦਾ ਕਿ ਨਸੀਬ ਕੁਰੇ, ਆਪਣਾ ਜਿਹੜਾ ਪੁਰਾਣਾ ਗਾ 2 ਕਮਰਿਆਂ ਦਾ ਮਕਾਨ ਵੀ ਉਹ ਵਿਹਲਾ ਹੀ ਪਿਆ, ਹੁਣ ਇਹ ਨਾ ਵਿਚਾਰੀ ਰੋਜ਼ ਆਪਣੇ ਪੁੱਤਰ ਤੋਂ ਕੁੱਟ ਖਾਂਦੀ ਆ, ਤੇ ਜੇ ਆਪਾਂ ਉਹ ਮਕਾਨ ਇਹਨੂੰ ਦੇ ਦਈਏ ਵੀ ਆਪਣੇ ਕੋਲੇ ਸ਼ਹਿਰ 'ਚ ਵੀ ਪਲਾਟ ਹੈਗੇ ਆ ਹਨਾ, ਵੀ ਇਨਸਾਨ ਹੋ ਕੇ ਇਨਸਾਨ ਦੇ ਕੰਮ ਆਉਣਾ ਚਾਹੀਦਾ। ਉਹ ਕਹਿੰਦੀ ਤੁਹਾਡੀ ਗੱਲ ਠੀਕ ਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਦੋਨੋਂ ਮੁੰਡੇ ਤੇ ਨੂੰਹਾਂ ਇਹ ਗੱਲ ਸੁਣ ਲੈਂਦੇ ਆ। ਹੁਣ ਮੁੰਡਾ ਤਾਂ ਪਹਿਲਾਂ ਹੀ ਪੈਸੇ ਤੇ ਗਹਿਣੇ ਦੇਖ ਕੇ ਉਹਨੂੰ ਅੱਚ ਵੀ ਲੱਗੀ ਪਈ ਸੀ ਵੀ ਮੈਂ ਦੂਜਿਆਂ ਨੂੰ ਦੱਸਾਂ ਵੀ ਇੰਨੇ ਪੈਸੇ ਆ। ਚਲੋ ਉਹ ਦਫ਼ਤਰ ਚਲਿਆ ਜਾਂਦਾ। ਦਫ਼ਤਰ ਜਾ ਕੇ ਉਹ ਸ਼ਾਮ ਨੂੰ ਜਦੋਂ ਆਉਂਦਾ ਤੇ ਆ ਕੇ ਆਪਣੇ ਘਰ ਵਾਲੀ ਨੂੰ ਦੱਸਦਾ ਵੀ ਸੁਬਾਹ ਤਾਂ ਮੌਕਾ ਨਹੀਂ ਮਿਲਿਆ ਗੱਲ ਕਰਨ ਦਾ, ਵੀ ਆਪਣੇ ਤਾਂ ਲੋਕਰ 'ਚ ਸੋਨਾ ਤੇ ਪੈਸੇ ਬਹੁਤ ਨੇ, ਵੀ ਆਪਾਂ ਨੂੰ ਤਾਂ ਮੰਮੀ ਪਾਪਾ ਨੇ ਕਦੇ ਦੱਸਿਆ ਨਹੀਂ। ਉਹ ਕਹਿੰਦੀ ਅੱਛਾ, ਕਹਿੰਦੀ ਤੁਹਾਡੇ ਹੀ ਅੱਖਾਂ 'ਤੇ ਪੱਟੀ ਬੰਨੀ ਹੋਈ ਸੀ, ਸਾਨੂੰ ਤਾਂ ਕਹਿੰਦੀ ਤੁਸੀਂ ਟਿੱਚ ਜਾਣਦੇ ਸੀ, ਪਰ ਕਹਿੰਦੀ ਸਾਨੂੰ ਪਤਾ ਸੀ ਵੀ ਬੁੜੇ ਬੁੜੀ ਕੋਲ ਹੈਗਾ ਤਾਂ ਹੈ ਕੁਛ, ਖਰਚਾ ਤਾਂ ਇਹਨਾਂ ਨੇ ਕਦੇ ਕੀਤਾ ਨਹੀਂ, ਤੇ ਨੌਕਰੀ ਕਰਦੇ ਰਿਹਾ ਤੁਹਾਡਾ ਪਿਓ, ਰਿਟਾਇਰ ਹੋਇਆ ਉਦੋਂ ਵੀ ਪੈਸੇ ਮਿਲੇ ਹੋਣਗੇ, ਆਪਾਂ ਨੂੰ ਕੀ ਦਿੱਤਾ ਇਹਨਾਂ ਨੇ। ਉਹ ਕਹਿੰਦਾ ਕਿ ਹਾਂ। ਉਹ ਕਹਿੰਦਾ ਵੀ ਦੂਜੇ ਭਾਈ ਨੂੰ ਦੱਸਦੇ ਆ। ਚਲ ਦੋਨੋਂ ਜੀ ਜਾਂਦੇ ਆ ਤੇ ਦੂਜੇ ਛੋਟੇ ਭਰਾ ਦੇ ਕਮਰੇ 'ਚ ਜਾਂਦੇ ਆ, ਦਰਵਾਜ਼ਾ ਨੌਕ ਕਰਦੇ ਆ ਤੇ ਉਹਦਾ ਭਰਾ ਜਦੋਂ ਦਰਵਾਜ਼ਾ ਖੋਲ੍ਹਦਾ ਤੇ ਆਪਣੇ ਭਰਾ ਭਰਜਾਈ ਨੂੰ ਦੇਖ ਕੇ ਕਹਿੰਦਾ ਵੀ ਅੱਧੀ ਰਾਤ ਨੂੰ ਤੁਸੀਂ ਕਿਵੇਂ? ਉਹ ਕਹਿੰਦੇ ਵੀ ਅੰਦਰ ਤਾਂ ਆ ਜਾਂਦੇ, ਵੀ ਅਸੀਂ ਜ਼ਰੂਰੀ ਗੱਲ ਕਰਨੀ ਆ। ਚਲੋ ਅੰਦਰ ਆਉਂਦੇ ਆ ਤੇ ਦਰਵਾਜ਼ਾ ਬੰਦ ਕਰਕੇ ਉਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਉਹ ਦੱਸਦਾ ਕਿ ਤੈਨੂੰ ਪਤਾ ਛੋਟੇ, ਆਪਣੇ ਮਾਤਾ ਪਿਤਾ ਕੋਲ ਕਿੰਨਾ ਪੈਸਾ ਤੇ ਸੋਨਾ। ਉਹ ਕਹਿੰਦਾ ਅੱਛਾ। ਉਹ ਕਹਿੰਦਾ ਨਾ ਮੈਨੂੰ ਤਾਂ ਪਤਾ ਨਹੀਂ ਗਾ। ਕਹਿੰਦਾ ਵੀ ਅਸਲ 'ਚ ਪਤਾ ਤਾਂ ਮੈਨੂੰ ਵੀ ਨਹੀਂ ਸੀ, ਅੱਜ ਜਦੋਂ ਮੈਨੂੰ ਗਲਤੀ ਨਾਲ ਬਾਬੂ ਜੀ ਨੇ ਕਹਿ ਤਾ ਵੀ ਤੂੰ ਪੈਸੇ ਲੈ ਕੇ ਆ, ਵੀ ਮੈਂ ਉਦੋਂ ਲੋਕਰ ਵੇਖਿਆ ਵੀ ਲੋਕਰ 'ਚ ਤਾਂ ਬਹੁਤ ਕੁਛ ਪਿਆ ਗਾ। ਉਹ ਕਹਿੰਦਾ ਅੱਛਾ, ਵੀ ਆਪਾਂ ਨੂੰ ਤਾਂ ਕਦੇ ਦਿੱਤੇ ਨਹੀਂ, ਰਿਟਾਇਰਮੈਂਟ 'ਤੇ ਮਿਲੇ ਹੋਣਗੇ, ਤੇ ਹਮੇਸ਼ਾ ਆਪ ਤਾਂ ਸਾਦਾ ਜੀਵਨ ਜਿਉਇਆ, ਨਾ ਕੁਛ ਖਾਧਾ ਨਾ ਪੀਤਾ, ਨਾ ਕੋਈ ਕੱਪੜਾ ਚੱਜ ਦਾ ਪਾਇਆ, ਤੇ ਆਪਾਂ ਨੂੰ ਵੀ ਨਹੀਂ ਦਿੱਤੇ ਪੈਸੇ, ਆਪਾਂ ਤਾਂ ਸਾਰਾ ਦਿਨ ਖੱਪਦੇ ਮਰ ਜਾਂਦੇ ਹਾਂ। ਤੇ ਇਸ ਤਰ੍ਹਾਂ ਗੱਲ ਕਰਦੇ ਆ ਤੇ ਉਹ ਕਹਿੰਦੇ ਕਿ ਨਾਲੇ ਤੈਨੂੰ ਪਤਾ ਸਵੇਰੇ ਮੰਮੀ ਪਾਪਾ ਕੀ ਗੱਲ ਕਰ ਰਹੇ ਸੀ, ਆਪਣਾ ਜਿਹੜਾ ਪੁਰਾਣਾ ਘਰ ਆ ਉਹ ਚਾਚੀ ਨੂੰ ਦੇਣ ਨੂੰ ਕਹਿ ਰਹੇ ਸੀ ਤੇ ਆਪਾਂ ਨਹੀਂ ਦੇਣ ਦੇਣਾ, ਆਖਰ ਨੂੰ ਸਾਡਾ ਵੀ ਹੱਕ ਆ ਉਹ 'ਤੇ। ਉਹ ਕਹਿੰਦੇ ਵੀ ਜੇ ਆਪਾਂ ਰੋਕਾਂਗੇ ਉਹਨਾਂ ਨੇ ਕਿਹੜਾ ਰੁਕਣਾ, ਉਹਨਾਂ ਦੀ ਮਰਜ਼ੀ ਆ। ਉਹ ਕਹਿੰਦੇ ਨਹੀਂ, ਆਪਾਂ ਇਸ ਤਰ੍ਹਾਂ ਨਹੀਂ ਰੋਕਾਂਗੇ, ਆਪਾਂ ਕਿਸੇ ਗੱਲ ਨਾਲ ਗੱਲ ਕਰਾਂਗੇ। ਚਲੋ ਉਹ ਕਹਿੰਦੇ ਵੀ ਠੀਕ ਆ, ਹੁਣ ਸੌਂ ਜਾਓ, ਸਵੇਰੇ ਗੱਲ ਕਰਦੇ ਆ।
ਦੋਨੋਂ ਜਣੇ ਆ ਜਾਂਦੇ ਆ, ਆਪੋ ਆਪਣੇ ਕਮਰਿਆਂ ਦੇ ਵਿੱਚ ਸੌਂ ਜਾਂਦੇ ਆ। ਸਵੇਰੇ ਉੱਠ ਕੇ ਨੂੰਹਾਂ ਫਿਰ ਰਸੋਈ 'ਚ ਜਾਂਦੀਆਂ ਤੇ ਉਸ ਤੋਂ ਬਾਅਦ ਉਹ ਗੱਲਾਂ ਕਰਦੀਆਂ ਵੀ ਆਪਾਂ ਕਹੀਏ ਆਪਣੇ ਘਰ ਵਾਲਿਆਂ ਨੂੰ ਵੀ ਬੁੜਾ ਬੁੜੀ ਤੋਂ ਜ਼ਮੀਨ ਗਹਿਣੇ ਆ ਜਿਹੜੇ, ਉਹ ਕੇਰਾਂ ਆਪਾਂ ਆਪਣੇ ਕਬਜ਼ੇ 'ਚ ਕਰ ਲਈਏ, ਵੀ ਇਹਨਾਂ ਦਾ ਹੀ ਨਹੀਂ ਪਤਾ ਹੀ ਵੰਡੀ ਜਾਣ, ਵੀ ਆਪ ਤਾਂ ਕੰਜੂਸੀ ਕਰਦੇ ਜੋੜਿਆ ਹਨਾ, ਆਪਾਂ ਨੂੰ ਵੀ ਨਹੀਂ ਦਿੰਦੇ, ਵੀ ਲੋਕਾਂ ਨੂੰ ਵੰਡੀ ਜਾਂਦੇ ਆ। ਤੇ ਚਲੋ ਦੋਨੋਂ ਭਰਾ ਵੀ ਉੱਠਦੇ ਆ ਤੇ ਇੱਕ ਦੂਜੇ ਵੱਲ ਵੇਖ ਕੇ ਇਸ਼ਾਰਾ ਕਰਦੇ ਆ। ਤੇ ਜਦੋਂ ਉਹ ਵਿਹੜੇ ਦੇ ਵਿੱਚ ਜਾਂਦੇ ਆ, ਕਰਤਾਰ ਸਿੰਘ ਬੈਠਾ ਫਿਰ ਅਖਬਾਰ ਪੜ੍ਹ ਰਿਹਾ ਹੁੰਦਾ ਤੇ ਉਹਦੇ ਘਰ ਵਾਲੀ ਗਾਰਡਨ ਦੇ ਵਿੱਚ ਸਫਾਈ ਕਰ ਰਹੀ ਹੁੰਦੀ ਆ। ਤਾਂ ਦੋਨੋਂ ਬੱਚੇ ਆਪਣੇ ਪਿਓ ਕੋਲ ਜਾ ਕੇ ਕਹਿੰਦੇ ਕਿ ਬਾਬੂ ਜੀ, ਅਸੀਂ ਤੁਹਾਡੇ ਨਾਲ ਗੱਲ ਕਰਨੀ ਆ। ਉਹ ਕਹਿੰਦਾ ਵੀ ਹਾਂ ਪੁੱਤ, ਦੱਸੋ। ਕਹਿੰਦਾ ਵੀ ਸਾਨੂੰ ਪਤਾ ਲੱਗਿਆ ਵੀ ਤੁਸੀਂ ਆਪਣਾ ਪੁਰਾਣਾ ਘਰ ਚਾਚੀ ਨੂੰ ਦੇ ਰਹੇ ਹੋ। ਕਹਿੰਦਾ ਹਾਂ, ਦੇ ਰਿਹਾ। ਕਹਿੰਦਾ ਤੁਸੀਂ ਸਾਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ। ਉਹ ਕਹਿੰਦਾ ਤੁਹਾਨੂੰ ਮੈਂ ਕਿਉਂ ਪੁੱਛੂੰ, ਤੁਹਾਡਾ ਕਿਹੜਾ ਮਕਾਨ ਆ, ਮੇਰਾ ਮਕਾਨ ਆ। ਉਹ ਕਹਿੰਦਾ ਜੇ ਸਾਡਾ ਨਹੀਂ ਤੇ ਹਿੱਸਾ ਤਾਂ ਸਾਡਾ ਹੈਗਾ ਨਾ, ਹੱਕ ਤਾਂ ਸਾਡਾ। ਉਹ ਕਹਿੰਦਾ ਤੁਹਾਡਾ ਹੱਕ ਕਿਵੇਂ ਹੋਇਆ, ਹੈ ਤਾਂ ਮੇਰਾ। ਉਹ ਕਹਿੰਦੇ ਅਸੀਂ ਤੁਹਾਡੇ ਪੁੱਤਰ ਆ, ਸਾਡਾ ਤੁਹਾਡੀ ਹਰ ਇੱਕ ਚੀਜ਼ ਤੇ ਹੱਕ ਬਣਦਾ। ਉਹ ਕਹਿੰਦਾ ਫਿਰ ਤੁਹਾਡੇ ਤੋਂ ਤਾਂ ਨਹੀਂ ਮੈਂ ਕੁਛ ਖੋਹ ਕੇ ਦਿੱਤਾ, ਮੇਰੀ ਜੋ ਚੀਜ਼ ਆ ਉਹ ਤੇ ਫਿਲਹਾਲ ਮੇਰਾ ਹੱਕ ਆ, ਉਹ ਮੈਂ ਕਿਸੇ ਨੂੰ ਮਰਜ਼ੀ ਦੇਵਾਂ। ਅਕੇ ਫਿਰ ਅਸੀਂ ਸੜਕਾਂ ਤੇ ਵਗ ਜਾਈਏ? ਉਹ ਕਹਿੰਦਾ ਸੜਕਾਂ ਤੇ ਜਾਣ ਨੂੰ ਤਾਂ ਮੈਂ ਕਿਹਾ ਹੀ ਨਹੀਂ, ਦੋ ਸ਼ਹਿਰ ਦੇ ਵਿੱਚ ਪਲਾਟ ਲਏ ਹੋਏ ਨੇ ਤੇ ਜਿਹੜਾ ਫਲੈਟ ਇੰਨਾ ਵੱਡਾ ਜਿਹਦੇ 'ਚ ਰਹਿ ਰਹੇ ਆ, ਇਹ ਵੀ ਤਾਂ ਤੁਹਾਡਾ ਹੀ ਆ, ਇੰਨਾ ਮੁੱਕਦਾ ਨਹੀਂ, ਫਿਰ ਕੀ ਹੈ ਜੇ ਕਿਸੇ ਗਰੀਬ ਦੀ ਮਦਦ ਕਰ ਦਿਆਂਗੇ। ਉਹ ਕਹਿੰਦਾ ਵੀ ਨਹੀਂ ਬਾਬੂ ਜੀ, ਤੁਸੀਂ ਇਹ ਠੀਕ ਨਹੀਂ ਕਰ ਰਹੇ। ਚਲੋ ਨਾ ਉਹ ਵਾਹਵਾ ਬੋਲਣ ਲੱਗ ਜਾਂਦੇ ਆ ਤੇ ਉਹ ਕਹਿੰਦਾ ਕਿ ਤੁਸੀਂ ਅੱਜ ਇੰਨਾ ਕਿਵੇਂ ਬੋਲ ਰਹੇ ਹੋ, ਤੁਸੀਂ ਤਾਂ ਮੇਰੇ ਮੂਹਰੇ ਕਦੇ ਬੋਲੇ ਨਹੀਂ। ਤਾਂ ਫਿਰ ਵੱਡਾ ਮੁੰਡਾ ਕਹਿੰਦਾ ਕਿ ਬਾਬੂ ਜੀ, ਤੁਸੀਂ ਕਿਹੜਾ ਸਾਨੂੰ ਹਰ ਇੱਕ ਗੱਲ ਸੱਚ ਦੱਸਦੇ ਹੋ, ਇੰਨੇ ਪੈਸੇ ਤੇ ਇੰਨੇ ਗਹਿਣੇ ਲੋਕਰ 'ਚ ਰੱਖੀ ਬੈਠੇ ਹੋ ਤੇ ਅਸੀਂ ਪੈਸੇ ਪੈਸੇ ਦੇ ਮੁਹਤਾਜ ਹੋਏ ਪਏ ਹਾਂ, ਸਾਨੂੰ ਕੀ ਦਿੱਤਾ? ਉਹ ਕਹਿੰਦਾ ਬੱਲੇ ਬੱਲੇ ਪੁੱਤਰ, ਤੁਹਾਨੂੰ ਪੜ੍ਹਾ ਤਾ ਲਿਖਾ ਤਾ, ਇੰਨਾ ਵੱਡਾ ਤੁਹਾਡਾ ਮਕਾਨ ਬਣਾ ਤਾ, ਵਿਆਹ ਕਰਤੇ, ਤੇ ਹਜੇ ਮੈਂ ਤੁਹਾਡਾ ਕੁਛ ਕੀਤਾ ਨਹੀਂ। ਨਾਲੇ ਜਿਹੜੇ ਪੈਸੇ ਪਏ ਆ ਉਹ ਕਿਹੜਾ ਕਿਸੇ ਦੇ ਆ, ਤੁਹਾਨੂੰ ਹੀ ਦੇਣੇ ਨੇ। ਕਹਿੰਦਾ ਨਹੀਂ, ਸਾਨੂੰ ਨਹੀਂ ਯਕੀਨ ਰਿਹਾ, ਤੁਹਾਡਾ ਕੀ ਪਤਾ ਕਿਹਨੂੰ ਦੇ ਦਿਓ। ਉਹ ਕਹਿੰਦਾ ਅਸੀਂ ਐਂ ਨਹੀਂ ਵੰਡਦੇ ਫਿਰਦੇ, ਪਰ ਤੁਹਾਡੇ ਕੋਲੇ ਕੋਈ ਕਮੀ ਵੀ ਨਹੀਂ, ਜੇ ਹੁਣ ਤੁਸੀਂ ਨੌਕਰੀ ਕਰ ਲੈਂਦੇ ਹੋ ਤੇ ਤੁਸੀਂ ਆਪਣੇ ਬੱਚਿਆਂ ਲਈ ਨਹੀਂ ਜੋੜੋਗੇ? ਇਸੇ ਕਰਕੇ ਅਸੀਂ ਵੀ ਆਪਣੇ ਬੱਚਿਆਂ ਲਈ ਜੋੜੇ ਸੀ। ਉਹ ਕਹਿੰਦੇ ਫਿਰ ਬੱਚਿਆਂ ਦਾ ਹੱਕ ਕਿਸੇ ਹੋਰ ਨੂੰ ਕਿਉਂ ਦਿੰਦੇ ਹੋ? ਉਹ ਕਹਿੰਦਾ ਵੀ ਦੇਖੋ, ਮਕਾਨ ਦੇਣ ਦੀ ਗੱਲ ਹੋਈ ਆ, ਉਹ ਵੀ ਇਨਸਾਨੀਅਤ ਦੇ ਨਾਤੇ ਮੈਂ ਦੇ ਰਿਹਾ ਤੇ ਮੇਰੀ ਮਰਜ਼ੀ ਆ, ਤੁਸੀਂ ਮੈਨੂੰ ਰੋਕ ਨਹੀਂ ਸਕਦੇ। ਇਸ ਗੱਲ ਨੂੰ ਲੈ ਕੇ ਨਾ ਵਾਹਵਾ ਬਹਿਸ ਹੋ ਜਾਂਦੀ ਆ, ਦੋਨੋਂ ਨੂੰਹਾਂ ਵੀ ਆ ਜਾਂਦੀਆਂ। ਤਾਂ ਮੁੰਡੇ ਆ ਜਿਹੜੇ ਉਹ ਆਪਦੇ ਪਿਓ ਨੂੰ ਇਹ ਗੱਲ ਸੁਣਾ ਕੇ ਚਲੇ ਜਾਂਦੇ ਆ ਕਿ ਜੇ ਉਹ ਘਰ ਚਾਚੀ ਨੂੰ ਦਿੱਤਾ ਤਾਂ ਘਰ ਦੇ ਵਿੱਚ ਬਹੁਤ ਵੱਡਾ ਤੂਫਾਨ ਆਊਗਾ, ਹੁਣ ਸੋਚ ਲਿਓ। ਇਹ ਕਹਿ ਕੇ ਉਹ ਦੋਨੋਂ ਬਾਹਰ ਨਿਕਲ ਜਾਂਦੇ ਆ। ਨੂੰਹਾਂ ਜਿਹੜੀਆਂ ਰਸੋਈ 'ਚ ਕੰਮ ਕਰਦੀਆਂ, ਕਰਤਾਰ ਤੇ ਨਸੀਬ ਕੌਰ ਦੋਨੋਂ ਉਦਾਸ ਹੋ ਜਾਂਦੇ ਆ। ਚਲੋ ਨੂੰਹਾਂ ਨਾਸ਼ਤਾ ਪਾਣੀ ਬਣਾ ਕੇ ਆਪੋ ਆਪਣੇ ਕਮਰੇ 'ਚ ਜਾ ਕੇ ਟੀਵੀ ਲਾ ਲੈਂਦੀਆਂ, ਪਰ ਕਰਤਾਰ ਸਿੰਘ ਦੀ ਹਾਲਤ ਠੀਕ ਨਹੀਂ ਹੁੰਦੀ, ਉਹਦਾ ਬੀਪੀ ਵੱਧ ਜਾਂਦਾ। ਉਹਦੇ ਘਰ ਵਾਲੀ ਉਹਦੀ ਦੇਖਭਾਲ ਕਰਦੀ ਆ ਤੇ ਦੁਪਹਿਰ ਤੱਕ ਉਹਦੇ ਘਰ ਵਾਲੇ ਦੀ ਹਾਲਤ ਕਾਫੀ ਵਿਗੜ ਜਾਂਦੀ ਆ। ਤੇ ਜਦੋਂ ਉਹਨੂੰ ਇਹ ਲੱਗਦਾ ਨਸੀਬ ਕੌਰ ਨੂੰ ਵੀ ਇਹ ਠੀਕ ਨਹੀਂ, ਕਿਉਂਕਿ ਕਰਤਾਰ ਸਿੰਘ ਵਾਰ-ਵਾਰ ਪਾਸੇ ਲੈ ਰਿਹਾ ਸੀ ਤੇ ਉਹਨੂੰ ਬਹੁਤ ਜ਼ਿਆਦਾ ਪਸੀਨਾ ਆਇਆ ਹੋਇਆ ਸੀ। ਤੇ ਚਲੋ ਉਹ ਆਪਣੇ ਵੱਡੇ ਬੇਟੇ ਨੂੰ ਫੋਨ ਕਰਦੀ ਆ ਤੇ ਕਹਿੰਦੀ ਆ, ਅਜੇ ਤੇਰੇ ਪਾਪਾ ਦੀ ਹਾਲਤ ਠੀਕ ਨਹੀਂ, ਪਤਾ ਨਹੀਂ ਕੀ ਹੋਇਆ, ਵੀ ਤੈਨੂੰ ਆਉਣਾ ਪਊ। ਚੱਲ ਵੱਡਾ ਮੁੰਡਾ ਐਂਬੂਲੈਂਸ ਭੇਜਦਾ ਤੇ ਛੋਟੇ ਨੂੰ ਫੋਨ ਕਰ ਦਿੰਦਾ, ਦੋਨੋਂ ਆ ਜਾਂਦੇ ਆ।
ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਤੇ ਡਾਕਟਰ ਆ ਜਿਹੜੇ ਉਹ ਕਹਿ ਦਿੰਦੇ ਆ ਕਿ ਤੁਸੀਂ ਥੋੜ੍ਹੀ ਦੇਰ ਕਰ ਦਿੱਤੀ, ਕਿਉਂਕਿ ਹਸਪਤਾਲ ਤੱਕ ਜਾਂਦਿਆਂ ਹੀ ਕਰਤਾਰ ਸਿੰਘ ਦੀ ਮੌਤ ਹੋ ਜਾਂਦੀ ਆ। ਦੋਨੋਂ ਬੱਚੇ ਆ ਜਿਹੜੇ ਬਹੁਤ ਰੋਂਦੇ ਆ, ਨਸੀਬ ਕੌਰ ਵੀ ਰੋਣ ਲੱਗ ਜਾਂਦੀ ਆ। ਭੁੱਲ ਜਾਂਦੇ ਆ ਉਹ ਵੀ ਸਵੇਰੇ ਘਰ 'ਚ ਲੜਾਈ ਹੋਈ ਸੀ। ਮੌਤ ਦਾ ਜਿਹੜਾ ਸੋਗ ਮਨਾਉਂਦੇ ਆ, ਮਾਤਮ ਪੈ ਜਾਂਦਾ। ਚਲੋ ਰਿਸ਼ਤੇਦਾਰ ਬੁਲਾਏ ਜਾਂਦੇ ਆ, ਕਰਤਾਰ ਸਿੰਘ ਦਾ ਅੰਤਿਮ ਸੰਸਕਾਰ ਆ ਜਿਹੜਾ ਉਹ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਨਸੀਬ ਕੌਰ ਆ ਜਿਹੜੀ ਉਹ ਚੁੱਪ-ਚੁੱਪ ਰਹਿਣ ਲੱਗ ਜਾਂਦੀ ਆ, ਪਰ ਮੁੰਡੇ ਤੇ ਨੂੰਹ ਜਿਹੜੀਆਂ ਉਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਖੁੱਲ੍ਹ ਮਿਲ ਗਈ, ਉਹ ਆਪਣੀ ਮਰਜ਼ੀ ਚਲਾਉਂਦੇ ਆ। ਨਸੀਬ ਕੌਰ ਦੇ ਕੋਲ ਨਹੀਂ ਕੋਈ ਬੈਠਦਾ, ਨਸੀਬ ਕੌਰ ਦਾ ਕੋਈ ਹਾਲ ਚਾਲ ਨਹੀਂ ਪੁੱਛਦਾ। ਨਸੀਬ ਕੌਰ ਬਸ ਘਰ ਦੇ ਬਣੇ ਹੋਏ ਜੋ ਉਹਨੇ ਬਣਾਏ ਹੋਏ ਸੀ ਪੂਜਾ ਰੂਮ, ਉੱਥੇ ਬੈਠੀ ਪਾਠ ਕਰਦੀ ਰਹਿੰਦੀ ਆ ਜਾਂ ਫਿਰ ਆਪਣੇ ਘਰ ਵਾਲੇ ਦੀ ਤਸਵੀਰ ਦੇ ਨਾਲ ਗੱਲਾਂ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਉਹ ਸੋਚਦੀ ਆ ਵੀ ਇਨਸਾਨ ਕਿੰਨਾ ਹੈ ਨਾ ਲਾਲਚੀ ਤੇ ਖੁਦਗਰਜ਼ ਆ, ਵੀ ਮੇਰੇ ਪੁੱਤਰ ਨੂੰਹਾਂ ਜਿਨ੍ਹਾਂ ਨੂੰ ਐਂ ਨਹੀਂ ਸੀ ਪਤਾ ਪਹਿਲਾਂ ਵੀ ਸਾਡੇ ਕੋਲ ਇੰਨਾ ਪੈਸਾ ਤੇ ਪ੍ਰੋਪਰਟੀ ਆ, ਵੀ ਹੁਣ ਉਹਨਾਂ ਨੂੰ ਪਤਾ ਲੱਗਦਿਆਂ ਹੀ ਉਹਨਾਂ ਦਾ ਵਿਵਹਾਰ ਬਦਲ ਗਿਆ, ਵੀ ਇਹਨਾਂ ਦੀ ਨਿਗਾਹ ਸਿਰਫ ਪ੍ਰੋਪਰਟੀ 'ਤੇ ਹੀ ਆ। ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਜੇ ਤੂੰ ਇਸ ਤਰ੍ਹਾਂ ਮੈਨੂੰ ਛੱਡ ਕੇ ਜਾਣਾ ਸੀ ਤੇ ਪਹਿਲਾਂ ਮੈਂ ਚਲੀ ਜਾਂਦੀ, ਤੂੰ ਬਾਅਦ 'ਚ ਚਲਿਆ ਜਾਂਦਾ। ਉਹਨੂੰ ਇਸ ਤਰ੍ਹਾਂ ਦੇ ਨਹੋਰੇ ਦਿੰਦੀ ਆ ਤੇ ਸਮਾਂ ਗੁਜ਼ਰਦਾ ਰਹਿੰਦਾ, ਨੂੰਹਾਂ ਆਪਣੀ ਸੱਸ ਦਾ ਜਮਾਂ ਖਿਆਲ ਨਹੀਂ ਰੱਖਦੀਆਂ। ਤੇ ਇੱਕ ਦਿਨ ਨਸੀਬ ਕੌਰ ਕੀ ਦੇਖਦੀ ਆ ਕਿ ਮੁੰਡੇ ਸੀ ਜਿਹੜੇ ਦੋਨੋਂ ਉਹ ਡਿਊਟੀ ਗਏ ਹੋਏ ਸੀ ਤੇ ਬਾਅਦ ਦੇ ਵਿੱਚ ਉਹਨਾਂ ਦੀਆਂ ਨੂੰਹਾਂ ਦੀਆਂ ਸਹੇਲੀਆਂ ਆਉਂਦੀਆਂ ਤੇ ਉਹ ਖਾਂਦੀਆਂ ਪੀਂਦੀਆਂ, ਮਿਊਜ਼ਿਕ ਲਾਉਂਦੀਆਂ, ਡਾਂਸ ਕਰਦੀਆਂ। ਨਸੀਬ ਕੌਰ ਨੂੰ ਮਿਊਜ਼ਿਕ ਦੀ ਆਵਾਜ਼ ਸੁਣਦੀ ਆ ਤੇ ਉਹ ਬਾਹਰ ਆਉਂਦੀ ਆ। ਉਹ ਵੇਖਦੀ ਆ ਵੀ ਉਹਨਾਂ ਦੀਆਂ ਜਿਹੜੀਆਂ ਨੂੰਹਾਂ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਕੋਕ ਦੇ ਗਲਾਸ ਹੁੰਦੇ ਆ ਤੇ ਉਹ ਪੂਰੀ ਮਸਤੀ ਦੇ ਨਾਲ ਡਾਂਸ ਕਰ ਰਹੀਆਂ ਹੁੰਦੀਆਂ। ਜਦੋਂ ਆ ਕੇ ਪੁੱਛਦੀ ਆ ਕਿ ਇਹ ਕੀ ਗੱਲ ਆ, ਕੀ ਹੋ ਰਿਹਾ ਇਹ? ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹਨਾਂ ਦੀ ਸ਼ਰਾਬ ਪੀਤੀ ਹੁੰਦੀ ਆ। ਉਹ ਕਹਿੰਦੀ ਆ ਵੀ ਮਾਂ ਜੀ ਤੈਨੂੰ ਕੀ ਤਕਲੀਫ ਆ, ਤੂੰ ਅਨਪੜ੍ਹ ਗੰਵਾਰ, ਤੈਨੂੰ ਕੀ ਪਤਾ ਜ਼ਿੰਦਗੀ ਕਿਵੇਂ ਜਿਉਈ ਜਾਂਦੀ ਆ, ਤੂੰ ਜਾ ਕੇ ਆਪਣੇ ਕਮਰੇ ਦੇ ਵਿੱਚ ਪਾਠ ਕਰ ਲਾ, ਤੂੰ ਸਾਨੂੰ ਨਾ ਡਿਸਟਰਬ ਕਰ। ਉਹ ਕਹਿੰਦੀ ਪਾਠ ਤਾਂ ਮੈਂ ਫੇਰ ਕਰੂੰ ਨਾ ਜੇ ਤੁਹਾਡੀ ਆਵਾਜ਼ ਘਟੂਗੀ, ਇੰਨਾ ਸ਼ੋਰ ਮਚਾਇਆ ਹੋਇਆ, ਇਹ ਘਰ ਆ, ਇਹ ਕੋਈ ਬਾਜ਼ਾਰ ਨਹੀਂ ਹੈਗਾ ਜਾਂ ਇਹ ਕੋਈ ਬਾਰ ਨਹੀਂ ਹੈਗਾ ਜਿੱਥੇ ਤੁਸੀਂ ਐਂ ਡਾਂਸ ਕਰਦੀਆਂ ਫਿਰੋ। ਉਹ ਕਹਿੰਦੀਆਂ ਵੀ ਸਾਡੇ ਘਰ 'ਚ ਸਾਡੀ ਹੀ ਮਰਜ਼ੀ ਚੱਲੂਗੀ, ਤੂੰ ਜੋ ਕਰਨਾ ਕਰ ਜਾਂ ਜਾ। ਉਹਨੂੰ ਗੁੱਸਾ ਤਾਂ ਆਉਂਦਾ ਪਰ ਉਹ ਕੁਛ ਕਰ ਨਹੀਂ ਸਕਦੀ। ਉਹ ਆਪਣੇ ਕਮਰੇ ਦੇ ਵਿੱਚ ਆ ਕੇ ਪੈ ਜਾਂਦੀ ਆ ਤੇ ਸੋਚਦੀ ਰਹਿੰਦੀ ਆ ਵੀ ਇਹ ਉਹੀ ਘਰ ਆ ਜਿੱਥੇ ਕਦੇ ਇੰਨੀ ਰੌਣਕ ਤੇ ਪਿਆਰ ਹੁੰਦਾ ਸੀ, ਵੀ ਹੁਣ ਇਸ ਘਰ ਨੂੰ ਕਿਹਦੀ ਨਜ਼ਰ ਲੱਗ ਗਈ, ਵੀ ਨੂੰਹਾਂ ਤਾਂ ਆਪ ਮੁਹਾਰੀਆਂ ਚੱਲਦੀਆਂ ਹਨਾ, ਪੁੱਤ ਆ ਜਿਹੜੇ ਉਹ ਵੀ ਨਹੀਂ ਪੁੱਛਦੇ। ਚੱਲ ਇਸੇ ਤਰ੍ਹਾਂ ਸੋਚਾਂ ਸੋਚਦੀ ਹੋਈ ਉਹ ਰੋਣ ਲੱਗ ਜਾਂਦੀ ਆ ਤੇ ਆਪਣੇ ਘਰ ਵਾਲੇ ਦੀ ਤਸਵੀਰ ਵੱਲ ਵੇਖ ਕੇ ਕਹਿੰਦੀ ਆ ਕਿ ਸ਼ੁਕਰ ਹੋਇਆ ਰੱਬ ਤੁਹਾਨੂੰ ਲੈ ਗਿਆ, ਵੀ ਜੇ ਤੁਸੀਂ ਵੀ ਆਹ ਕੁਛ ਵੇਖ ਲੈਂਦੇ ਤੇ ਤੁਹਾਡਾ ਜਿਉਂਦੇ ਜੀ ਮਰਨ ਹੋ ਜਾਣਾ ਸੀ। ਤੇ ਚਲੋ ਸ਼ਾਮ ਨੂੰ ਜਦੋਂ ਉਹਦੇ ਪੁੱਤਰ ਆਉਂਦੇ ਆ, ਉਹ ਆਪਣੇ ਪੁੱਤਰਾਂ ਨੂੰ ਕਹਿੰਦੀ ਆ ਕਿ ਪੁੱਤ ਤੁਸੀਂ ਆਪਣੇ ਘਰ ਵਾਲੀਆਂ ਨੂੰ ਥੋੜ੍ਹਾ ਰੋਕੋ ਟੋਕੋ, ਜੋ ਕੁਛ ਵੀ ਘਰ ਦੇ ਵਿੱਚ ਹੁੰਦਾ ਨਾ ਇਹ ਠੀਕ ਨਹੀਂ ਗਾ, ਵੀ ਇਹ ਕੁੜੀਆਂ ਨੂੰ ਬੁਲਾਉਂਦੀਆਂ ਨੇ ਹਨਾ, ਵੀ ਜਿਨ੍ਹਾਂ ਦੇ ਛੋਟੇ ਛੋਟੇ ਜਿਹੇ ਕੱਪੜੇ ਪਾਏ ਹੋਏ ਸੀ ਤੇ ਡਾਂਸ ਕਰਦੀਆਂ ਸੀ, ਵੀ ਮੈਨੂੰ ਤਾਂ ਐਂ ਵੀ ਲੱਗਿਆ ਵੀ ਸ਼ਰਾਬ ਪੀਤੀ ਸੀ। ਉਹ ਕਹਿੰਦੇ ਮਾਂ ਤੈਨੂੰ ਕੀ ਪਤਾ ਅੱਜ ਕੱਲ੍ਹ ਦੁਨੀਆ ਕਿੱਥੇ ਪਹੁੰਚੀ ਹੋਈ ਆ, ਕਿਵੇਂ ਚੱਲਦੀ ਆ ਦੁਨੀਆ, ਕਿਵੇਂ ਇੰਜੋਏ ਕਰਦੀ ਆ, ਜੇ ਸ਼ਰਾਬ ਪੀ ਲਈ ਫਿਰ ਇੰਨੀ ਕਿੱਡੀ ਕੁ ਗੱਲ ਹੋ ਗਈ, ਤੂੰ ਇਸ ਗੱਲ ਦਾ ਇਸ਼ੂ ਕਿਉਂ ਬਣਾ ਰਹੀ ਆ?
ਕਹਿੰਦੀ, ਤੁਹਾਨੂੰ ਪਤਾ ਤੁਸੀਂ ਕੀ ਗੱਲ ਕਹਿ ਰਹੇ ਹੋ? ਉਹ ਕਹਿੰਦੇ, ਹਾਂ, ਸਾਨੂੰ ਪਤਾ ਅਸੀਂ ਕੀ ਕਹਿ ਰਹੇ ਹਾਂ। ਅੱਜ ਕੱਲ੍ਹ ਦੇ ਜ਼ਮਾਨੇ 'ਚ ਮੁੰਡਾ ਹੋਵੇ ਚਾਹੇ ਕੁੜੀ, ਸ਼ਰਾਬ ਪੀਣਾ ਕੋਈ ਵੱਡੀ ਗੱਲ ਨਹੀਂ। ਹਰ ਇੱਕ ਨੂੰ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨ ਦਾ ਹੱਕ ਆ ਤੇ ਅਸੀਂ ਆਪਣੇ ਘਰ ਵਾਲੀਆਂ ਨੂੰ ਕਦੇ ਨਹੀਂ ਰੋਕਾਂਗੇ। ਜਿਵੇਂ ਇਹਨਾਂ ਦਾ ਜੀ ਕਰਦਾ ਇਹ ਤਾਂ ਜਿਉਣਗੀਆਂ। ਜੇ ਤੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ, ਤੂੰ ਚੁੱਪ ਕਰਕੇ ਅੰਦਰ ਪਈ ਰਿਹਾ ਕਰ। ਉਹ ਕਹਿੰਦੀ ਵੀ ਇਹ ਘਰ ਆ, ਇਹ ਕੋਈ ਬਾਰ ਨਹੀਂ ਹੈਗਾ, ਇਹ ਕੋਈ ਬਾਜ਼ਾਰ ਨਹੀਂ ਹੈਗਾ। ਮੈਂ ਇਸ ਘਰ ਦੇ ਵਿੱਚ ਇਹ ਕੁਛ ਬਰਦਾਸ਼ਤ ਨਹੀਂ ਕਰੂੰ। ਉਹ ਕਹਿੰਦਾ ਵੀ ਸਾਡਾ ਘਰ ਆ, ਅਸੀਂ ਜੋ ਮਰਜ਼ੀ ਕਰੀਏ। ਨਸੀਬ ਕੌਰ ਆ ਜਿਹੜੀ ਆਪਣੇ ਪੁੱਤਰਾਂ ਨਾਲ ਜ਼ਿਆਦਾ ਬਹਿਸ ਨਹੀਂ ਕਰਨਾ ਚਾਹੁੰਦੀ ਹੁੰਦੀ, ਇਸ ਲਈ ਉਹ ਚੁੱਪਚਾਪ ਆਪਣੇ ਕਮਰੇ 'ਚ ਆ ਜਾਂਦੀ ਆ ਤੇ ਉਹ ਵੀ ਸੋਚਦੀ ਆ ਵੀ ਹੁਣ ਕੀ ਕੀਤਾ ਜਾਵੇ, ਵੀ ਇਹ ਤਾਂ ਮਾਹੌਲ ਵਿਗੜ ਰਿਹਾ, ਵੀ ਸਮਾਜ ਦੇ ਵਿੱਚ ਸਾਡੀ ਤਾਂ ਥੂ ਥੂ ਹੋਊਗੀ, ਵੀ ਇਹਨਾਂ ਨੂੰ ਤਾਂ ਸ਼ਰਮ ਹੀ ਹੈ ਨਹੀਂ। ਫਿਰ ਨਾ ਉਹ ਕੀ ਕਰਦੀ ਆ, ਉਹ ਸਟੋਰ ਰੂਮ ਦੇ ਵਿੱਚ ਜਾਂਦੀ ਆ। ਸਟੋਰ ਰੂਮ ਦੇ ਵਿੱਚ ਜਾ ਕੇ ਉਹ ਚਾਰ ਪੰਜ ਜਿਹੜੇ ਲੋਕਰ ਪਏ ਹੁੰਦੇ ਆ, ਲੋਕਰ ਮਤਲਬ ਜਿੰਦੇ ਪਏ ਹੁੰਦੇ ਆ, ਜਿੰਦੇ ਚੁੱਕਦੀ ਆ ਤੇ ਆਪਣੇ ਘਰ ਦੇ ਜੋ ਕਮਰੇ ਨੇ ਉਹਨਾਂ ਨੂੰ ਬੰਦ ਕਰਕੇ ਲੋਕ ਲਾਉਣੇ ਸ਼ੁਰੂ ਕਰ ਦਿੰਦੀ ਆ। ਜਦੋਂ ਉਹ ਆਪਣੀਆਂ ਨੂੰਹਾਂ ਦੇ ਕਮਰੇ ਚੋਂ ਕੋਲ ਆਉਂਦੀ ਹੈ ਤੇ ਉਹਨਾਂ ਨੂੰ ਕਹਿੰਦੀ ਆ, ਬਾਹਰ ਨਿਕਲੋ। ਕਹਿੰਦੀ ਆ ਵੀ ਤੂੰ ਕੀ ਕਰਾਉਣਾ ਸਾਥੋਂ ਬਾਹਰ ਨਿਕਲ, ਬਾਹਰ ਕੱਢ ਕੇ? ਉਹ ਕਹਿੰਦੀ ਕਿ ਮੈਂ ਤੁਹਾਨੂੰ ਕਿਹਾ ਨਾ ਵੀ ਬਾਹਰ ਨਿਕਲੋ। ਚਲੋ ਬਾਹਰ ਨਿਕਲਦੀ ਆ ਤੇ ਉਹਨਾਂ ਨੂੰ ਬਾਹਰ ਕੱਢਦਿਆਂ ਹੀ ਉਹ ਉਹਨਾਂ ਨੂੰ ਵੀ ਲੋਕ ਲਾ ਦਿੰਦੀ ਆ ਤੇ ਉਹ ਆਪਣੇ ਘਰ ਵਾਲਿਆਂ ਨੂੰ ਫੋਨ ਕਰ ਦਿੰਦੀ ਆ। ਉਹਨਾਂ ਦੇ ਘਰ ਵਾਲੇ ਆਉਂਦੇ ਆ ਤੇ ਉਹ ਕਹਿੰਦੇ ਆ ਵੀ ਤੁਹਾਡੀ ਮਾਂ ਨੂੰ ਪਤਾ ਨਹੀਂ ਕੀ ਪਾਗਲਪਣ ਚੜ੍ਹਿਆ ਗਾ, ਵੀ ਘਰ ਨੂੰ ਲੋਕ ਲਾਈ ਜਾਂਦੀ ਆ। ਉਹ ਕਹਿੰਦੇ ਵੀ ਮਾਂ, ਇਹ ਕੀ ਗੱਲ ਆ ਵੀ ਤੂੰ ਇਹਨਾਂ ਨੂੰ ਬਾਹਰ ਕੱਢ ਕੇ ਲੋਕ ਲਾ ਤੇ ਬੈਠਣਗੀਆਂ ਕਿੱਥੇ, ਵੀ ਸਾਡੇ ਕਮਰਿਆਂ ਨੂੰ ਤਾਂ ਘੱਟੋ ਘੱਟ ਨਾ ਲਾ। ਉਹ ਕਹਿੰਦੀ, ਕਿਹੜੇ ਕਮਰੇ ਤੇ ਕਿਹੜੇ ਮਾਲਕ, ਤੁਸੀਂ ਕੌਣ ਹੋ? ਇਸ ਘਰ ਦੀ ਮੈਂ ਮਾਲਕਣ ਆ, ਮੈਂ ਹੁਣ ਤੁਹਾਡੀ ਮਾਂ ਨਹੀਂ। ਜਿੰਦਾ ਕੌਣ ਲਾਉਂਦਾ ਹੁੰਦਾ? ਘਰ ਦਾ ਮਾਲਕ ਨਾ। ਮੈਂ ਇਸ ਘਰ ਦੀ ਮਾਲਕਣ ਆ। ਇਸ ਘਰ ਨੂੰ ਤੁਸੀਂ ਬਾਜ਼ਾਰ ਬਣਾਤਾ, ਇਸ ਘਰ ਦੀ ਤੁਸੀਂ ਇੱਜ਼ਤ ਦੀਆਂ ਧੱਜੀਆਂ ਉਡਾਉਣ ਤੇ ਲੱਗੇ ਹੋ ਤੇ ਹਜੇ ਤੁਸੀਂ ਮੈਨੂੰ ਕਹਿਣੇ ਹੋ ਵੀ ਮੈਂ ਕੌਣ ਹੁੰਨੀ ਆ। ਮੈਂ ਇਸ ਘਰ ਦੀ ਮਾਲਕਣ ਆ, ਤੁਸੀਂ ਕਿਰਾਏਦਾਰ। ਤੇ ਕਿਰਾਏਦਾਰ ਆ ਜਿਹੜੇ ਉਹ ਉਹੀ ਕੁਛ ਕਰਦੇ ਹੁੰਦੇ ਆ ਜੋ ਮਾਲਕ ਕਹੇ। ਮਾਲਕ ਉਹਨਾਂ ਨੂੰ ਇਜਾਜ਼ਤ ਦੇਵੇ ਕਿਸੇ ਕੰਮ ਦੀ ਚਾਹੇ ਨਾ ਦੇਵੇ। ਤੁਸੀਂ ਮੇਰੇ ਕੋਲ ਕਿਰਾਇਆ ਭਰੋਗੇ ਤਾਂ ਮੈਂ ਤੁਹਾਨੂੰ ਰੱਖੂੰਗੀ, ਅਦਰਵਾਈਜ਼ ਆਪਣਾ ਸਮਾਨ ਚੱਕੋ ਤੇ ਇੱਥੋਂ ਚਲੇ ਜਾਓ। ਦੋਨੋਂ ਮੁੰਡੇ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਆ ਕਿ ਮਾਂ ਨੂੰ ਕੀ ਹੋ ਗਿਆ। ਤੇ ਉਹ ਆਪਣੀ ਮਾਂ ਦੇ ਕੋਲ ਆ ਕੇ ਕਹਿੰਦੇ, ਤੈਨੂੰ ਪਤਾ ਅਸੀਂ ਇਸ ਘਰ ਦੇ ਮਾਲਕ ਆ? ਉਹ ਕਹਿੰਦੀ, ਇਹ ਵਹਿਮ ਨਾ ਪਾਲੋ, ਤੁਸੀਂ ਇਸ ਘਰ ਦੇ ਮਾਲਕ ਨਹੀਂ, ਮੈਂ ਇਸ ਘਰ ਦੀ ਮਾਲਕਣ। ਤੇ ਚਲੋ ਉਹ ਜਾਂਦੀ ਆ, ਕਾਗਜ਼ ਕੱਢ ਕੇ ਲਿਆਉਂਦੀ ਆ। ਮੁੰਡਿਆਂ ਨੂੰ ਇਹ ਸੀ ਵੀ ਸ਼ਾਇਦ ਜਿਉਂਦੇ ਜੀ ਸਾਡੇ ਪਿਓ ਨੇ ਇਹ ਘਰ ਸਾਡੇ ਨਾਂ ਲਵਾਤਾ ਹੋਊਗਾ। ਵੈਸੇ ਵੀ ਉਹ ਹੱਕ ਸਮਝਦੇ ਸੀ ਵੀ ਅਸੀਂ ਇਹਦੇ ਪੁੱਤਾਂ ਤੇ ਇਸ ਘਰ ਤੇ ਸਾਡਾ ਹੱਕ ਆ। ਪਰ ਜਦੋਂ ਉਹ ਕਾਗਜ਼ ਦਿਖਾਉਂਦੀ ਆ ਤੇ ਉਹ ਕਹਿੰਦੀ ਆ ਕਿ ਹੁਣ ਇਹ ਕਾਗਜ਼ ਆ ਜਿਹੜੇ ਇਹ ਮੈਂ ਲੈ ਕੇ ਕਚਹਿਰੀ ਜਾ ਰਹੀ ਆ ਤੇ ਇਹ ਘਰ ਆ ਜਿਹੜਾ ਮੈਂ ਆਪਣੇ ਨਾਮ ਵੀ ਨਹੀਂ ਰੱਖੂੰਗੀ। ਉਹ ਕਹਿੰਦੀ, ਫਿਰ ਕਿਹਨੂੰ ਦੇਂਗੀ? ਉਹ ਕਹਿੰਦੀ, ਇਸ ਘਰ ਦੇ ਵਿੱਚ ਮੈਂ ਇੱਕ ਬਿਰਧ ਆਸ਼ਰਮ ਖੋਲੂੰਗੀ, ਜਿੱਥੇ ਉਹਨਾਂ ਬਜ਼ੁਰਗ ਮਾਵਾਂ ਨੂੰ, ਉਹਨਾਂ ਬਜ਼ੁਰਗ ਪਿਤਾ ਨੂੰ ਸਹਾਰਾ ਮਿਲੂਗਾ ਜਿਹਦੇ ਤੁਹਾਡੇ ਵਰਗੇ ਨੂੰਹਾਂ ਪੁੱਤ ਨੇ, ਕਿਉਂਕਿ ਮੈਨੂੰ ਦਿਸੀ ਜਾਂਦਾ ਵੀ ਤੁਸੀਂ ਮੇਰੀ ਕਿੰਨੀ ਕੁ ਰਿਸਪੈਕਟ ਕਰੋਗੇ ਤੇ ਕਿੰਨੀ ਕੁ ਇੱਜ਼ਤ ਕਰੋਗੇ। ਮੈਂ ਤੁਹਾਨੂੰ ਇਹ ਘਰ ਦੇ ਕੇ ਪਛਤਾਉਣਾ ਨਹੀਂ ਚਾਹੁੰਦੀ।
ਜੋ ਮੇਰਾ ਫੈਸਲਾ ਉਹ ਅਟੱਲ ਆ। ਇਹ ਕਹਿ ਕੇ ਉਹ ਬਾਹਰ ਨਿਕਲ ਜਾਂਦੀ ਆ ਤੇ 2 ਕੁ ਘੰਟਿਆਂ ਬਾਅਦ ਉਹ ਜਦੋਂ ਘਰ ਆਉਂਦੀ ਆ, ਤਾਂ ਉਹਦੇ ਪੁੱਤਰ ਨੂੰਹਾਂ ਉੱਥੇ ਹੀ ਵਿਹੜੇ ਦੇ ਵਿੱਚ ਇੱਕ ਮੰਜੇ 'ਤੇ ਹੀ ਬੈਠੇ ਹੁੰਦੇ ਆ ਤੇ ਉਹ ਆ ਕੇ, ਉਹਦੇ ਨਾਲ ਇੱਕ ਨੌਜਵਾਨ ਮੁੰਡਾ ਹੁੰਦਾ ਤੇ ਇੱਕ ਨੌਜਵਾਨ ਕੁੜੀ ਹੁੰਦੀ ਆ, ਉਹਨਾਂ ਨੂੰ ਕਹਿੰਦੀ ਆ ਕਿ ਇਹੀ ਆ ਮੇਰਾ ਘਰ ਜਿਹੜਾ ਮੈਂ ਬਿਰਧ ਆਸ਼ਰਮ ਬਣਾਉਣਾ ਚਾਹੁੰਦੀ ਆ। ਤੁਸੀਂ ਇੱਥੇ ਹੈ ਨਾ ਪੂਰਾ ਆਪਣਾ ਪ੍ਰਬੰਧ ਆ ਜਿਹੜਾ ਕਰ ਲਓ ਤੇ ਪੋਸਟਰ ਲਵਾ ਦਿਓ ਸਾਰੇ ਸ਼ਹਿਰ ਦੇ ਵਿੱਚ ਵੀ ਜਿਹੜੇ ਬੇਸਹਾਰਾ ਬਜ਼ੁਰਗ ਨੇ ਜਾਂ ਜਿਨ੍ਹਾਂ ਦੇ ਪੁੱਤਰ ਨੂੰਹ ਹੈ ਨਹੀਂ ਜਾਂ ਜਿਨ੍ਹਾਂ ਦੇ ਪੁੱਤਰ ਨੂੰਹ ਹੁੰਦੇ ਹੋਏ ਵੀ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਆ, ਤਾਂ ਉਹਨਾਂ ਲਈ ਇਸ ਬਿਰਧ ਆਸ਼ਰਮ ਦੇ ਦਰਵਾਜ਼ੇ ਆ ਜਿਹੜੇ ਹਰ ਪਲ ਖੁੱਲ੍ਹੇ ਆ। ਜਦੋਂ ਉਹ ਇਸ ਤਰ੍ਹਾਂ ਕਰਦੀ ਆ, ਤਾਂ ਉਹਦੇ ਪੁੱਤਰ ਨੂੰਹਾਂ ਜਿਹੜੇ ਸੋਚਦੇ ਆ ਵੀ ਸਾਡੇ ਹੱਥੋਂ ਤਾਂ ਸਭ ਕੁਝ ਗਿਆ। ਫਿਰ ਉਹ ਆ ਕੇ ਆਪਣੀ ਮਾਂ ਦੇ ਪੈਰਾਂ 'ਚ ਡਿੱਗਦੇ ਆ ਤੇ ਉਹਨੂੰ ਕਹਿੰਦੇ ਆ ਕਿ ਮਾਂ, ਸਾਡੇ ਤੋਂ ਗਲਤੀ ਹੋ ਗਈ, ਮਾਫ ਕਰ ਦੇ। ਉਹ ਕਹਿੰਦੀ, ਨਹੀਂ, ਗਲਤੀ ਨਹੀਂ ਹੋਈ, ਤੁਸੀਂ ਗੁਨਾਹ ਕੀਤਾ, ਮੈਂ ਤੁਹਾਨੂੰ ਮਾਫ ਨਹੀਂ ਕਰ ਸਕਦੀ। ਜੋ ਕੁਝ ਤੁਸੀਂ ਕੀਤਾ ਉਹਦੀ ਸਜ਼ਾ ਇਹੀ ਆ ਕਿ ਤੁਸੀਂ ਆਪਣੇ ਦੂਸਰੇ ਮਕਾਨ ਦੇ ਵਿੱਚ ਰੈਂਟ 'ਤੇ ਰਹੋਗੇ। ਜੇ ਤੁਸੀਂ ਟਾਈਮ 'ਤੇ ਮੈਨੂੰ ਕਿਰਾਇਆ ਦਿਓਗੇ ਤਾਂ ਮੈਂ ਤੁਹਾਨੂੰ ਰੱਖੂੰ, ਅਦਰਵਾਈਜ਼ ਤੁਸੀਂ ਕਿਤੇ ਵੀ ਜਾ ਸਕਦੇ ਹੋ। ਉਹ ਕਹਿੰਦੇ, ਮਾਂ, ਹੁਣ ਤੂੰ ਆਪਣੇ ਪੁੱਤਾਂ ਨਾਲ ਇੱਦਾਂ ਕਰੇਂਗੀ? ਤਾਂ ਉਹ ਕਹਿੰਦੀ ਆ ਕਿ ਕਿਹੜੇ ਪੁੱਤਰ ਤੇ ਕਿਹੜੇ ਨੂੰਹ, ਜੋ ਕੁਛ ਉਹਨਾਂ ਨੇ ਮੇਰੇ ਨਾਲ ਕੀਤਾ ਜਾਂ ਆਪਦੇ ਪਿਓ ਨਾਲ ਕੀਤਾ। ਤੁਹਾਡੇ ਪਿਓ ਦੇ ਮੌਤ ਦੀ ਵਜ੍ਹਾ ਵੀ ਤੁਸੀਂ ਸੀ, ਕਿਉਂਕਿ ਤੁਸੀਂ ਇੰਨਾ ਲੜਾਈ ਕਲੇਸ਼ ਕੀਤਾ ਸੀ। ਮੈਂ ਤਾਂ ਉਸ ਸਦਮੇ 'ਚੋਂ ਬਾਹਰ ਨਹੀਂ ਆਈ ਸੀ ਕਿ ਤੁਸੀਂ ਮੇਰੇ ਨਾਲ ਵੀ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ, ਵੀ ਮੈਨੂੰ ਇਹ ਸਭ ਕੁਛ ਪਸੰਦ ਨਹੀਂ। ਇੰਨੇ ਨੂੰ ਚਲ ਉਹ ਅੰਦਰ ਜਾਂਦੀ ਹੈ ਜਿਹੜੇ ਕਮਰੇ 'ਚ ਲੋਕਰ ਸੀ, ਤੇ ਲੋਕਰ ਦੀ ਨਾ ਉਹ ਆਪਣੀ ਅਲਮਾਰੀ ਦੇ ਵਿੱਚ ਚਾਬੀ ਰੱਖਦੀ ਹੁੰਦੀ ਆ, ਆਪਣੀ ਅਲਮਾਰੀ ਖੋਲ੍ਹਦੀ ਆ, ਪਰ ਉਸ ਲੋਕਰ ਦੀ ਚਾਬੀ ਨਹੀਂ ਉਹਨੂੰ ਮਿਲਦੀ। ਉਹ ਆਸੇ-ਪਾਸੇ ਕਿਤੇ ਲੱਭਦੀ ਆ ਤੇ ਫਿਰ ਆਪਣੀਆਂ ਨੂੰਹਾਂ ਨੂੰ ਕਹਿੰਦੀ ਆ ਕਿ ਮੈਂ ਅਲਮਾਰੀ ਦੇ ਵਿੱਚ ਲੋਕਰ ਦੀ ਚਾਬੀ ਰੱਖੀ ਸੀ। ਤਾਂ ਉਹ ਕਹਿੰਦੀ ਕਿ ਸਾਨੂੰ ਨਹੀਂ ਪਤਾ ਕਿੱਥੇ ਆ। ਤਾਂ ਜਿਹੜੀ ਛੋਟੀ ਨੂੰਹ ਆ, ਉਹ ਚੁੱਪਚਾਪ ਜਾਂਦੀ ਆ, ਲੋਕਰ ਦੀ ਚਾਬੀ ਆ ਜਿਹੜੀ ਉਹ ਬਾਹਰ ਵਿਹੜੇ ਦੇ ਵਿੱਚ ਸੁੱਟਦੀ ਆ ਤੇ ਉਸ ਤੋਂ ਬਾਅਦ ਰਸੋਈ 'ਚ ਚਲੀ ਜਾਂਦੀ ਆ। ਪਰ ਜਿਹੜੀ ਨਸੀਬ ਕੌਰ ਆ, ਉਹ ਸੋਚਦੀ ਆ ਵੀ ਲੋਕਰ ਦੀ ਚਾਬੀ ਤਾਂ ਮੈਂ ਇੱਥੇ ਰੱਖੀ ਸੀ। ਚਲੋ ਉਹ ਨਾ ਬਾਹਰ ਆ ਜਾਂਦੀ ਆ ਤੇ ਉਹ ਆਪਣੇ ਮੁੰਡਿਆਂ ਨੂੰ ਕਹਿੰਦੀ ਆ ਵੀ ਨੂੰਹਾਂ ਨੂੰ ਪੁੱਛੋ ਵੀ ਲੋਕਰ ਦੀ ਚਾਬੀ ਕਿੱਥੇ ਆ। ਉਹ ਕਹਿੰਦੇ ਵੀ ਲੋਕਰ ਦੀ ਚਾਬੀ ਤੇਰੇ ਕੋਲ ਹੀ ਸੀ, ਵੀ ਨੂੰਹਾਂ ਨੂੰ ਅਸੀਂ ਕੀ ਪੁੱਛੀਏ? ਉਹ ਕਹਿੰਦੀ ਵੀ ਮੈਨੂੰ ਪਤਾ ਮੇਰੀ ਅਲਮਾਰੀ 'ਚੋਂ ਕਿਸੇ ਨੇ ਲੋਕਰ ਦੀ ਚਾਬੀ ਕੱਢੀ ਆ। ਅਸਲ ਦੇ ਵਿੱਚ ਲੋਕਰ ਦੀ ਚਾਬੀ ਉਹਦੀ ਨੂੰਹ ਪ੍ਰੀਤ ਨੇ ਕੱਢੀ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਲੋਕਰ ਦੀ ਚਾਬੀ ਕਿੱਥੇ ਆ। ਤੇ ਲੋਕਰ ਦੀ ਚਾਬੀ ਕੱਢ ਕੇ ਉਹਨੇ ਲੋਕਰ ਖੋਲ੍ਹਿਆ, ਸਾਰੇ ਗਹਿਣੇ ਤੇ ਪੈਸੇ ਜਿਹੜੇ ਚੋਰੀ ਕਰ ਲਏ ਸੀ। ਤਾਂ ਇੰਨੇ ਨੂੰ ਉਹਦਾ ਮੁੰਡਾ ਉਹਨੂੰ ਕਹਿੰਦਾ ਕਿ ਮਾਂ, ਤੇਰਾ ਦਿਮਾਗ ਉਹ ਨਹੀਂ ਰਿਹਾ, ਸਾਨੂੰ ਕੀ ਪਤਾ ਹਨਾ, ਚਾਬੀ ਤਾਂ ਆ ਪਈ ਆ ਡਿੱਗੀ, ਤੂੰ ਹੀ ਰੱਖ ਕੇ ਭੁੱਲ ਜਾਂਦੀ ਆ। ਚਲੋ ਚਾਬੀ ਚੱਕਦੀ ਆ ਤੇ ਫਟਾਫਟ ਜਾ ਕੇ ਲੋਕਰ ਖੋਲ੍ਹਦੀ ਆ, ਪਰ ਉਹਦੀਆਂ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ, ਕਿਉਂਕਿ ਲੋਕਰ ਦੇ ਵਿੱਚ ਨਾ ਪੈਸੇ ਹੁੰਦੇ ਆ ਨਾ ਗਹਿਣੇ ਹੁੰਦੇ ਆ। ਫਿਰ ਉਹ ਆਪਣੇ ਪੁੱਤਰਾਂ ਨੂੰ ਤੇ ਨੂੰਹਾਂ ਨੂੰ ਬੁਲਾ ਕੇ ਕਹਿੰਦੀ ਆ ਵੀ ਦੱਸੋ ਕਿੱਥੇ ਆ ਪੈਸੇ ਤੇ ਗਹਿਣੇ। ਤਾਂ ਉਹ ਪੈਰ 'ਤੇ ਪਾਣੀ ਨਹੀਂ ਪੈਣ ਦਿੰਦੇ। ਉਹ ਕਹਿੰਦੇ ਵੀ ਚਾਬੀਆਂ ਤੂੰ ਲਾ ਲਾ ਕੇ ਰੱਖਦੀ ਸੀ ਲੋਕਰ ਤੇ ਸਾਡੇ ਸਿਰ ਲਾਉਣੀ ਆ, ਵੀ ਤੂੰ ਸਾਡੇ ਤੋਂ ਘਰ ਖੋਹ ਲਿਆ, ਸਾਨੂੰ ਬੇਘਰ ਕਰਤਾ ਤੇ ਹਜੇ ਤੂੰ ਸਾਡੇ ਤੇ ਗਹਿਣੇ ਤੇ ਪੈਸਿਆਂ ਦਾ ਇਲਜ਼ਾਮ ਲਾਉਣੀ ਆ, ਸਾਡੇ ਕੋਲੇ ਕੁਛ ਨਹੀਂ। ਸਾਫ਼ ਹੀ ਉਹ ਮੁੱਕਰ ਜਾਂਦੇ ਆ, ਪਰ ਉਹ ਗਹਿਣੇ ਤੇ ਪੈਸੇ ਆ ਜਿਹੜੇ ਉਹਦੀਆਂ ਨੂੰਹਾਂ ਨੇ ਹੀ ਕੱਢੇ ਹੁੰਦੇ ਆ।
ਉਹ ਕਹਿੰਦੀਆਂ ਕਿਸੇ ਨੌਕਰਨੀ ਨੇ ਕੱਢੇ ਹੋਣਗੇ, ਸਾਨੂੰ ਨਹੀਂ ਪਤਾ। ਨਸੀਬ ਕੌਰ ਕੋਲ ਕੋਈ ਚਾਰਾ ਨਹੀਂ ਹੁੰਦਾ ਤੇ ਉਹ ਸਮਝ ਜਾਂਦੀ ਆ ਵੀ ਇਹ ਨੂੰਹਾਂ ਨਹੀਂ, ਇਹ ਤਾਂ ਡੈਣਾਂ ਨੇ। ਇਹਨਾਂ ਨੇ ਤਾਂ ਮੇਰਾ ਪਿੱਛਾ ਤਕਾਇਆ ਵੀ ਇਹਨਾਂ ਨੇ ਮਤਲਬ ਮੈਨੂੰ ਹਨਾ ਮਾੜਾ ਜਿਹਾ ਘਰੋਂ ਬਾਹਰ ਨਹੀਂ ਜਾਣ ਦਿੱਤਾ ਵੀ ਨਾਲ ਦੀ ਨਾਲ ਚੋਰੀ ਕਰ ਲਈ। ਫਿਰ ਉਹਨੂੰ ਕੋਈ ਪਛਤਾਵਾ ਨਹੀਂ ਹੁੰਦਾ ਵੀ ਮੈਂ ਘਰ ਆ ਜਿਹੜਾ ਉਹਨੂੰ ਬਿਰਧ ਆਸ਼ਰਮ ਬਣਾਉਣ ਜਾ ਰਹੀ ਹਾਂ। ਫਿਰ ਉਹ ਆਪਣੇ ਪੁੱਤਰ ਨੂੰਹਾਂ ਨੂੰ ਵਾਰਨਿੰਗ ਦੇ ਕੇ ਘਰੋਂ ਕੱਢ ਦਿੰਦੀ ਆ ਵੀ ਇਸ ਘਰ ਦੇ ਵਿੱਚ ਰਹੂੰ ਤਾਂ ਮੈਂ ਹੀ, ਜਾਂ ਫਿਰ ਉਹ ਬਜ਼ੁਰਗ ਰਹਿਣਗੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਤੁਸੀਂ ਇੱਥੋਂ ਚਲੇ ਜਾਓ, ਚੱਕੋ ਆਪਣਾ ਸਮਾਨ, ਪੁਰਾਣੇ ਘਰ 'ਚ ਜਾ ਕੇ ਰਹੋ ਤੇ ਉਹ ਉੱਥੇ ਵੀ ਮੈਂ ਓਨਾ ਚਿਰ ਰੱਖੂੰ ਜਿੰਨਾ ਟਾਈਮ ਤੁਸੀਂ ਕਿਰਾਇਆ ਦਿਓਗੇ। ਦੋਨੇ ਪੁੱਤਰ ਤੇ ਦੋਨੋਂ ਨੂੰਹਾਂ ਇੱਕ ਦੂਜੇ ਵੱਲ ਵੇਖਦੇ ਆ ਤੇ ਆਪਣਾ ਸਮਾਨ ਪੈਕ ਕਰਕੇ ਉਸ ਘਰੋਂ ਨਿਕਲ ਜਾਂਦੇ ਆ। ਤੇ ਨਸੀਬ ਕੌਰ ਵਿਹੜੇ ਦੇ ਵਿੱਚ ਬੈਠੀ ਸੋਚਾਂ 'ਚ ਪੈ ਜਾਂਦੀ ਆ ਵੀ ਇਹ ਉਹੀ ਘਰ ਆ ਜਿੱਥੇ ਕਦੇ ਹੱਸਦਾ ਵੱਸਦਾ ਪਰਿਵਾਰ ਹੁੰਦਾ ਸੀ ਤੇ ਅੱਜ ਮੇਰੇ ਸਵਾਰਥੀ ਪੁੱਤਰਾਂ ਤੇ ਨੂੰਹਾਂ ਨੇ ਇਸ ਘਰ ਨੂੰ ਇਸ ਕਗਾਰ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਕਿ ਮੈਨੂੰ ਇਹਨੂੰ ਬਿਰਧ ਆਸ਼ਰਮ ਬਣਾਉਣਾ ਪੈ ਗਿਆ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।